ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸੰਬਰ ਦਾ ਮਹੀਨਾ ਜਿੱਥੇ ਦੁਨੀਆ ਕ੍ਰਿਸਮਸ ਦੀਆਂ ਖੁਸ਼ੀਆਂ ਵਿੱਚ ਡੁੱਬੀ ਹੁੰਦੀ ਹੈ, ਉੱਥੇ ਸਿੱਖ ਕੌਮ ਇਹ ਦਿਨ ਅੱਖਾਂ ਵਿੱਚ ਹੰਝੂ, ਦਿਲ ਵਿੱਚ ਦਰਦ ਅਤੇ ਸੀਨੇ ਵਿੱਚ ਗੌਰਵ ਨਾਲ ਯਾਦ ਕਰਦੀ ਹੈ। ਵੀਹ ਤੋਂ ਉਨੱਤੀ ਦਸੰਬਰ ਸਿੱਖ ਇਤਿਹਾਸ ਦਾ ਉਹ ਸਮਾਂ ਜਿਸ ਨੇ ਦੁਨੀਆ ਨੂੰ ਦੱਸ ਦਿੱਤਾ ਕਿ ਧਰਮ, ਸੱਚ ਅਤੇ ਇਨਸਾਫ ਦੀ ਰੱਖਿਆ ਲਈ ਪੂਰਾ ਪਰਿਵਾਰ ਵੀ ਕੁਰਬਾਨ ਕੀਤਾ ਜਾ ਸਕਦਾ ਹੈ। ਇਸੇ ਲਈ ਇਹ ਦਿਨ ਸ਼ਹੀਦੀ ਹਫ਼ਤਾ ਕਹਾਏ ਜਾਂਦੇ ਹਨ। ਵੀਹ ਦਸੰਬਰ ਸਤਾਰਾਂ ਸੌ ਚਾਰ ਆਨੰਦਪੁਰ ਸਾਹਿਬ ਦੀ ਘੇਰਾਬੰਦੀ। ਸਾਲ ਸਤਾਰਾਂ ਸੌ ਚਾਰ ਆਨੰਦਪੁਰ ਸਾਹਿਬ ਦਾ ਕਿਲ੍ਹਾ ਅੱਠ ਮਹੀਨਿਆਂ ਤੋਂ ਘਿਰਿਆ ਹੋਇਆ ਸੀ। ਇੱਕ ਪਾਸੇ ਔਰੰਗਜ਼ੇਬ ਦੀ ਲੱਖਾਂ ਦੀ ਫੌਜ ਅਤੇ ਬਾਈ ਪਹਾੜੀ ਰਾਜੇ, ਦੂਜੇ ਪਾਸੇ ਸਿਰਫ ਕੁਝ ਸੈਂਕੜਾ ਸਿੰਘ ਅਤੇ ਗੁਰੂ ਗੋਬਿੰਦ ਸਿੰਘ ਜੀ। ਕਿਲ੍ਹੇ ਅੰਦਰ ਅਨਾਜ ਮੁੱਕ ਚੁੱਕਿਆ ਸੀ, ਸਿੱਖ ਭੁੱਖ ਅਤੇ ਪਿਆਸ ਨਾਲ ਸ਼ਹੀਦ ਹੋ ਰਹੇ ਸਨ, ਪਰ ਮੁਗਲ ਫੌਜ ਫਿਰ ਵੀ ਕਿਲ੍ਹੇ ਦੇ ਅੰਦਰ ਦਾਖਲ ਨਾ ਹੋ ਸਕੀ। ਤਦ ਔਰੰਗਜ਼ੇਬ ਨੇ ਕੁਰਾਨ ਦੀ ਕਸਮ ਖਾ ਕੇ ਸੰਦੇਸ਼ ਭੇਜਿਆ, ਗੁਰੂ ਜੀ, ਤੁਸੀਂ ਕਿਲ੍ਹਾ ਛੱਡ ਦੇਵੋ, ਅਸੀਂ ਕਿਲ੍ਹੇ ਨੂੰ ਨੁਕਸਾਨ ਨਹੀਂ ਪਹੁੰਚਾਵਾਂਗੇ। ਗੁਰੂ ਜੀ ਮੁਗਲਾਂ ਦੀ ਨੀਅਤ ਜਾਣਦੇ ਸਨ, ਪਰ ਮਾਤਾ ਗੁਜਰੀ ਜੀ ਅਤੇ ਸਿੰਘਾਂ ਦੀ ਬੇਨਤੀ ਤੇ ਵੀਹ ਦਸੰਬਰ ਨੂੰ ਗੁਰੂ ਜੀ ਨੇ ਆਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ। ਇੱਕੀ ਦਸੰਬਰ ਸਰਸਾ ਨਦੀ ਦਾ ਦਰਦਨਾਕ ਵਿਛੋੜਾ। ਚਲਦਿਆਂ ਚਲਦਿਆਂ ਗੁਰੂ ਜੀ ਸਰਸਾ ਨਦੀ ਕੋਲ ਪਹੁੰਚੇ। ਨਦੀ ਉਫਾਨ ਤੇ ਸੀ। ਰਾਤ ਦੇ ਹਨੇਰੇ ਵਿੱਚ ਨਦੀ ਪਾਰ ਕਰਨਾ ਔਖਾ ਸੀ। ਅੰਮ੍ਰਿਤ ਵੇਲੇ ਗੁਰੂ ਜੀ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਸਨ, ਤਦ ਮੁਗਲ ਫੌਜ ਨੇ ਕਸਮਾਂ ਭੁੱਲ ਕੇ ਪਿੱਛੋਂ ਹਮਲਾ ਕਰ ਦਿੱਤਾ। ਹੜਬੋਗ ਵਿੱਚ ਨਦੀ ਪਾਰ ਕਰਦਿਆਂ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਇੱਕ ਪਾਸੇ ਗੁਰੂ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਅਤੇ ਚਾਲੀ ਸਿੰਘ, ਦੂਜੇ ਪਾਸੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ, ਤੀਜੇ ਪਾਸੇ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ। ਇੱਕੀ ਦਸੰਬਰ ਪਰਿਵਾਰ ਵਿਛੋੜਾ ਦਿਵਸ। ਬਾਈ ਦਸੰਬਰ ਚਮਕੌਰ ਦੀ ਇਤਿਹਾਸਕ ਜੰਗ। ਅੱਧੀ ਰਾਤ ਗੁਰੂ ਜੀ ਆਪਣੇ ਦੋ ਵੱਡੇ ਸਾਹਿਬਜ਼ਾਦਿਆਂ ਅਤੇ ਚਾਲੀ ਸਿੰਘਾਂ ਨਾਲ ਚਮਕੌਰ ਦੀ ਗੜ੍ਹੀ ਪਹੁੰਚੇ। ਸਵੇਰੇ ਹੁੰਦਿਆਂ ਹੀ ਮੁਗਲ ਫੌਜ ਨੇ ਕਿਲ੍ਹਾ ਘੇਰ ਲਿਆ। ਮੁਗਲਾਂ ਨੂੰ ਲੱਗਾ ਇਹ ਜੰਗ ਪਲਾਂ ਵਿੱਚ ਖਤਮ ਹੋ ਜਾਵੇਗੀ, ਪਰ ਗੁਰੂ ਜੀ ਨੇ ਅਜਿਹੀ ਯੁੱਧ ਰਚਨਾ ਕੀਤੀ ਜਿਸ ਨੇ ਇਤਿਹਾਸ ਬਦਲ ਦਿੱਤਾ। ਪੰਜ ਪੰਜ ਸਿੰਘਾਂ ਦੇ ਜਥੇ ਜੰਗ ਵਿੱਚ ਭੇਜੇ ਜਾਂਦੇ ਹਨ। ਹਰ ਸਿੰਘ ਸੈਂਕੜੇ ਮੁਗਲਾਂ ਨੂੰ ਮਾਰ ਕੇ ਸ਼ਹੀਦ ਹੁੰਦਾ। ਫਿਰ ਵਾਰੀ ਆਈ ਬਾਬਾ ਅਜੀਤ ਸਿੰਘ ਜੀ ਅਠਾਰਾਂ ਸਾਲ ਅਤੇ ਬਾਬਾ ਜੁਝਾਰ ਸਿੰਘ ਜੀ ਚੌਦਾਂ ਸਾਲ ਦੀ। ਦੋਵਾਂ ਨੇ ਗੁਰੂ ਪਿਤਾ ਤੋਂ ਆਗਿਆ ਲਈ ਅਤੇ ਬੱਬਰ ਸ਼ੇਰਾਂ ਵਾਂਗ ਵੈਰੀਆਂ ਤੇ ਟੁੱਟ ਪਏ। ਲੱਖਾਂ ਦੇ ਸਾਹਮਣੇ ਦੋਵੇਂ ਸਾਹਿਬਜ਼ਾਦੇ ਵੀਰਗਤੀ ਨੂੰ ਪ੍ਰਾਪਤ ਹੋ ਗਏ। ਬਾਈ ਦਸੰਬਰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ। ਤੇਈ ਦਸੰਬਰ ਭਾਈ ਸੰਗਤ ਸਿੰਘ ਜੀ। ਗੁਰੂ ਜੀ ਨੂੰ ਬਚਾਉਣ ਲਈ ਪੰਜ ਪਿਆਰਿਆਂ ਨੇ ਬੇਨਤੀ ਕੀਤੀ ਕਿ ਗੁਰੂ ਜੀ ਇੱਥੋਂ ਨਿਕਲ ਜਾਣ। ਭਾਈ ਸੰਗਤ ਸਿੰਘ ਜੀ ਨੇ ਗੁਰੂ ਜੀ ਦਾ ਚੋਲਾ ਪਾ ਕੇ ਅਟਾਰੀ ਤੇ ਖੜ੍ਹੇ ਰਹੇ। ਮੁਗਲਾਂ ਨੇ ਉਹਨਾਂ ਨੂੰ ਗੁਰੂ ਜੀ ਸਮਝ ਕੇ ਸ਼ਹੀਦ ਕਰ ਦਿੱਤਾ। ਤੇਈ ਦਸੰਬਰ ਭਾਈ ਸੰਗਤ ਸਿੰਘ ਜੀ ਦੀ ਸ਼ਹਾਦਤ।
ਚੌਵੀ ਦਸੰਬਰ ਬੀਬੀ ਸਰਨ ਕੌਰ ਜੀ। ਚਮਕੌਰ ਵਿੱਚ ਸ਼ਹੀਦ ਸਿੰਘਾਂ ਦਾ ਸੰਸਕਾਰ ਕਰਦੇ ਮੁਗਲਾਂ ਨੇ ਬੀਬੀ ਸਰਨ ਕੌਰ ਜੀ ਨੂੰ ਜਲਦੀ ਚਿਤਾ ਵਿੱਚ ਸੁੱਟ ਦਿੱਤਾ। ਛੱਬੀ ਤੇ ਸਤਾਈ ਦਸੰਬਰ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਸਰਹੰਦ ਪਹੁੰਚਾਏ ਗਏ। ਠੰਡੇ ਬੁਰਜ ਵਿੱਚ ਤਿੰਨ ਦਿਨ ਭੁੱਖੇ ਪਿਆਸੇ ਰੱਖਿਆ ਗਿਆ। ਲਾਲਚ ਦਿੱਤੇ, ਧਮਕੀਆਂ ਦਿੱਤੀਆਂ, ਪਰ ਨਿੱਕੇ ਸਾਹਿਬਜ਼ਾਦੇ ਡਟੇ ਰਹੇ। ਸਤਾਈ ਦਸੰਬਰ ਉਹਨਾਂ ਨੂੰ ਜਿੰਦਾ ਦੀਵਾਰ ਵਿੱਚ ਚਿਣਵਾ ਦਿੱਤਾ ਗਿਆ। ਸਤਾਈ ਦਸੰਬਰ ਮਾਤਾ ਗੁਜਰੀ ਜੀ। ਜਦ ਸ਼ਹਾਦਤ ਦੀ ਖਬਰ ਮਿਲੀ, ਮਾਤਾ ਗੁਜਰੀ ਜੀ ਨੇ ਉਸੇ ਸਮੇਂ ਆਪਣੀ ਆਤਮਾ ਵਾਹਿਗੁਰੂ ਨੂੰ ਸੌਂਪ ਦਿੱਤੀ। ਉਨੱਤੀ ਦਸੰਬਰ ਅੰਤਿਮ ਸੰਸਕਾਰ। ਭਾਈ ਟੋਡਰਮੱਲ ਜੀ ਨੇ ਸੋਨੇ ਦੀਆਂ ਇੱਟਾਂ ਵਿਛਾ ਕੇ ਸੰਸਕਾਰ ਕੀਤਾ। ਇਹ ਕਹਾਣੀ ਸਿਰਫ ਇਤਿਹਾਸ ਨਹੀਂ, ਇਹ ਇਨਸਾਨੀਅਤ ਦਾ ਇਮਤਿਹਾਨ ਹੈ। ਜੇਕਰ ਵੀਡੀਓ ਪਸੰਦ ਆਵੇ ਤਾਂ ਲਾਈਕ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।